ਤੇ ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀ ਵੀਰਾਂ ਨੂੰ ਤੇ ਕਹਿਣ ਸਾਰੇ ਪੰਜਾਬੀ ਵੀਰ। ਤੇ ਵੀ ਅੱਜ ਆਪਣੇ ਸਾਈਡ ਤੇ ਦੁਬਾਰਾ ਤੋਂ ਆ ਗਈ ਹੈਗਾ ਗੁੱਡ ਨਿਊਜ਼। ਤੁਸੀਂ ਸੋਚਦੇ ਹੋਵੋਗੇ ਵੀ ਲਗਾਤਾਰ ਗੁੱਡ ਨਿਊਜ਼ ਲਿਆਈ ਤੁਰੀ ਆਉਂਦਾ ਗਾ, ਵੀ ਕੀ ਕਰੀਏ ਵੀ ਆ ਜਾਂਦੀ। ਹਾਂ, ਕੀ ਆ? ਕਰਦੇ ਸਲਾਮ। ਹਾਂ ਹਾਂ, ਇਹਨੇ ਵੀ ਕਰਤਾ ਸਲਾਮ। ਤੇ ਬਾਕੀ ਵੀ ਕਿੱਥੇ ਸੀ ਆਪਾਂ? ਹਾਂ, ਗੁੱਡ ਨਿਊਜ਼ ਆ ਚੁੱਕੀ ਹੈ ਵੀ ਕੀ ਕਹਿਣਾ ਹੁਣ ਮੈਂ ਦੱਸਾਂ। ਮੇਰੇ ਵਾਸਤੇ ਤਾਂ ਬਹੁਤ ਵੱਡੀ ਗੁੱਡ ਨਿਊਜ਼ ਆ, ਕਿਉਂਕਿ ਆਪਣੀ ਕਬੂਤਰਾਂ ਨੇ ਆਂਡੇ ਧਰੇ ਸੀਗੇ ਤੇ ਆਪਣੀ ਰਾਣੀ ਨੇ ਵੀ, ਆਪਣੀ ਸੀਲ ਕੁੱਕੜੀ ਨੇ ਆਂਡੇ ਧਰ ਲਏ ਵੀ, ਮਤਲਬ ਆਪਣੀ ਰਾਣੀ ਨੇ, ਠੀਕ ਆ। ਤੇ ਦਿਖਾਉਣਾ ਗਾ ਆਪਣੀ ਰਾਣੀ ਨੂੰ। ਆਹ ਖੜੀ ਆ ਆਪਣੀ ਰਾਣੀ, ਆਂਡਿਆਂ ਦਾ ਬਾਪ ਸਾਹਮਣੇ ਖੜਾ, ਆਂਡਿਆਂ ਦੇ ਬਾਪ। ਤੇ ਬਈ ਇਹਨੇ ਦੁਬਾਰਾ ਤੋਂ ਹੁਣ 11 ਆਂਡੇ ਦੇ ਕੇ, ਰੋਜ਼ ਆਂਡੇ ਦਿੰਦੀ ਆ। ਹੁਣ ਚਾਰ ਕਿੰਨੇ ਦੇ, ਚਾਰ ਦੇ ਤੇ ਆ, ਜਿਹ 'ਚੋਂ ਇੱਕ ਆਂਡਾ ਫਰਿੱਜ 'ਚ ਰੱਖ ਤਾ ਦਾਦੂ ਹੁਣਾਂ ਨੇ ਗਲਤੀ ਨਾਲ, ਤੇ ਤਿੰਨ ਤੌੜੀ 'ਚ, ਇੱਕ ਫਰਿੱਜ 'ਚ ਰੱਖਿਆ ਵੀ ਉਹ ਨਹੀਂ ਬੱਚਾ ਕੱਢਦਾ। ਫਿਰ ਵੇਖਦੇ ਆ ਵੀ ਦੋ ਚਾਰ ਤਾਂ ਕੱਢੂਗੀ ਇਹ ਬੱਚੇ, ਹੈਂ। ਤੇ ਵੇਖਦੇ ਆ ਬਈ। ਵੈਸੇ ਇੱਕ ਡੈਡੀ ਨੇ ਕੁੱਕੜ ਪਾਲਿਆ ਵਾ। ਮੇਰਾ ਮਨ ਕਰਦਾ ਗਾ ਹਜੇ ਨਾ ਬੱਚੇ ਉਹ ਕੁੱਕੜ ਦੇ ਕਢਾਈਏ, ਪਰ ਬਈ ਡੈਡੀ ਨੇ ਕਿਹਾ ਗਾ ਉਹਨੇ ਜਿੱਡੇ ਏਡੀਆਂ ਏਡੀਆਂ ਚੁੰਝਾਂ ਨਹੀਂ ਹੁੰਦੀਆਂ ਕੁੱਕੜਾਂ ਦੀ, ਉਹ ਕੁੱਕੜ ਆ, ਉਹਦੇ ਵੀ ਸੋਚਾਂਗੇ ਆਪਾਂ ਬੱਚੇ ਕਢਾਉਣ ਦੇ, ਬਾਕੀ ਇਹਦੇ ਵੀ ਕਢਾਵਾਂਗੇ। ਇਹ ਸੁਲਤਾਨ ਦੇ ਦੇਖਿਆ ਵੀ ਕਿਹੋ ਜਿਹਾ ਚਿੱਟਾ ਬੱਚਾ ਕੱਢਿਆ ਗਾ, ਪਿਓਰ ਸੀਲ ਆ ਉਹ ਵੀ। ਜਿਹੜੇ ਮਤਲਬ ਪਿਓਰ ਸੀਲ ਹੁੰਦੇ ਆ, ਉਹਨਾਂ ਦੇ ਪੂੰਝਾ ਐਂ ਹੁੰਦਾ ਗਾ, ਦਿਖਾਉਣਾ ਗਾ ਉਹ ਚਿੱਟੇ ਬੱਚੇ ਦਾ। ਬਈ ਆਹ ਕਮੈਂਟ ਆ ਨਾ ਜਿਹੜੇ ਟਰਨ ਆਫ ਕੀਤੇ ਵੇ, ਟਰਨ ਆਫ ਕੀਤੇ ਵੇ ਆ, ਆਉਂਦੇ ਹੀ ਨਹੀਂਗੇ। ਬਾਕੀ ਵੀ ਆਹ ਦੇਖੋ, ਆਹ ਦੇਖੋ ਇੱਧਰ, ਆਹ ਦੇਖੋ ਵੀ ਆਹ ਪੂੰਝਾ ਦੇਖੀ ਇਹਨੇ ਨਾ ਕਿਵੇਂ ਆ, ਥੱਲੇ ਨੂੰ ਆ ਨਾ, ਦੇਖੋ ਹੈਗਾ ਨਾ, ਆਹ ਦੇਖੋ ਤੁਰੀ ਜਾਂਦਾ ਗਾ। ਇਹ ਵੀ ਪਿਓਰ ਸੀਲ ਆ, ਕਿਉਂਕਿ ਦਾਦੂ ਨੇ ਦੱਸਿਆ ਜਿਨ੍ਹਾਂ ਦੀ ਐਂ ਪੂੰਝਾ ਹੁੰਦਾ, ਇਹਦਾ ਵੀ ਐਂ ਆ, ਤਾਂ ਕਰਕੇ ਵੀ। ਤੇ ਵੀ ਆਪਣੀ ਰਾਣੀ ਨੇ ਆਂਡੇ ਧਰੇ ਆ, ਦਿਖਾਵਾਂ? ਚਲੋ ਜੀ, ਚੱਲ ਕੇ ਦਿਖਾਉਣਾ ਮੈਂ ਕਿੱਡੇ ਕਿੱਡੇ ਆਂਡੇ ਆ ਉਹ। ਜਮਾਂ ਏਡੇ ਏਡੇ ਜਿਹੇ, ਏਡੇ ਏਡੇ ਜਿਹੇ, ਏਡੇ ਏਡੇ ਆ। ਤੇ ਬਾਕੀ ਵੀ ਇੱਕ ਰਾਣੀ ਦਾ ਆਂਡਾ ਮੈਨੂੰ ਲੱਗਦਾ ਇਹਨਾਂ 'ਚ ਆ। ਆਹ ਵਾਲਾ ਆਂਡਾ ਵੀ ਰਾਣੀ ਦਾ। ਬਾਕੀ ਵੀ ਇਹਨਾਂ, ਇਹ ਦੇਸੀ ਦਾ, ਇਹ ਵੀ ਦੇਸੀ ਦਾ, ਇਹ ਵੀ ਦੇਸੀ ਦਾ, ਇਹ ਤਾਂ ਪੱਕਾ ਹੀ ਪਤਾ ਦੇਸੀ ਦਾ। ਹਾਂ ਦੇਖੋ, ਆਹ ਛੋਟਾ ਜਿਹਾ ਗਾ, ਦੇਖੋ ਜੀ, ਲੱਗਦਾ ਮੇਰੇ ਹੱਥ 'ਚ ਆਂਡਾ। ਬਾਕੀ ਆਹ ਪਈ ਤੌੜੀ, ਇੱਥੇ ਰੱਖੀ ਵੀ ਆ ਮੈਂ। ਆ ਵੇ ਤਿੰਨ ਆਂਡੇ ਆ, ਆਹ ਦੇਖੋ ਜੀ। ਨਹੀਂ ਓਏ, ਇਹਦੇ ਚਿੱਟੇ ਆਂਡੇ ਆ।
ਹਾਂ, ਇਹ ਚਿੱਟੇ ਆ। ਆਹ ਆਂਡਾ ਮੈਨੂੰ ਲੱਗਦਾ, ਪਤਾ ਨਹੀਂ ਆਹ ਵਾਲਾ ਵਾ, ਪਤਾ ਨਹੀਂ ਆਹ ਵਾਲਾ ਵਾ। ਇਹਨਾਂ ਤਿੰਨਾਂ ਚੋਂ ਜਾਂ ਆਹ ਜਾਂ ਆਹ ਤੇ ਜਾਂ ਫਿਰ ਆਹ। ਆਹ ਤਾਂ ਨਹੀਂ ਗਾ। ਆਹ ਵੇਖੀਏ। ਨਾ ਵੀ ਇਹ ਵੀ ਨਹੀਂ ਗਾ। ਇਹਨਾਂ ਦੋਵਾਂ ਚੋਂ ਇੱਕ, ਦੋ, ਇਹਨਾਂ ਦੋਵਾਂ ਚੋਂ। ਓਏ, ਆਂਡਾ ਟੁੱਟ ਚੱਲਿਆ, ਇਹ ਕਰ ਦੇਣਾ ਮੈਨੂੰ, ਤੋੜ ਦੇਣਾ ਈ। ਬਾਕੀ ਵੀ ਆਹ ਦੇਖੋ ਇੱਕ, ਠੀਕ ਆ, ਬਾਹਰ ਰੱਖ ਦੇਣਾ ਇੱਕ। ਆਹ ਹੋ ਗਿਆ ਦੋ, ਆਹ ਹੋ ਗਿਆ ਤੀਜਾ। ਵਿੱਚ ਹੀ ਰੱਖ ਦੇਣਾ, ਟੁੱਟ ਨਾ ਜਾਣ। ਸੀਲਾਂ ਦੇ ਤਾਂ ਵੀ ਕੀਮਤੀ ਬੜੇ ਆਂਡੇ ਆ। ਮੈਂ ਹੁਣ ਵੀ ਦੇਸੀਆਂ ਦੇ ਬੱਚੇ ਨਹੀਂ ਕਢਾਉਣੇਗੇ। ਹੁਣ ਮੈਂ ਸੋਚੀ ਜਾਂਦਾ ਨਾ, ਆਹ ਜਿੰਨੇ ਆ ਤੇ ਇੰਨੇ ਹੀ ਰਹਿਣ ਦਈਏ ਆਪਾਂ ਦੇਸੀ। ਹੁਣ ਸੀਲ ਮੈਂ ਨਸਲ ਦੇ ਕਢਾਵਾਂ, ਪਿਓਰ ਨਸਲ ਦੇ ਮੈਂ ਸੀਲ ਬੱਚੇ ਕਢਾਉਣਾ। ਹੁਣ ਵੇਖਦੇ ਆ ਕਿਹੋ ਜਿਹੇ ਹੋਣਗੇ, ਵੇਖਦੇ ਆ ਨਾਲ। ਜੇ ਦਾਦੂ ਨੇ ਕਿਹਾ ਗਾ, ਵੈਸੇ ਆਪਾਂ ਕੁੱਕੜ ਦੇਖਣ ਵੀ ਜਾਵਾਂਗੇ, ਪਰ ਹਜੇ ਟਾਈਮ ਨਹੀਂ ਲੱਗਦਾ, ਖੇਤ ਕੰਮ ਕਰਦੇ ਟਰੈਕਟਰ ਨਾਲ। ਤੇ ਵੇਖਦੇ ਆ ਹੁਣ ਕਿਤੇ ਜੇ ਟਾਈਮ ਲੱਗਿਆ ਦਾਦੂ ਦਾ, ਤਾਂ ਕੁੱਕੜ ਲਿਆ ਕੇ, ਉਹਨਾਂ ਨੇ ਕਿਹਾ ਬਾਜੀ ਤੇ ਛੱਡਣਾ, ਅਜੇ ਦੋ ਬਾਜੀਆਂ ਜਿੱਤ ਚੁੱਕਿਆ ਗਾ ਉਹ, ਇਹਦੇ ਨਾਲ ਲਿਆ ਕੇ ਕੁੱਕੜੀ ਨਾਲ ਛੱਡ ਦਾਂਗੇ। ਫੇਰ ਇਹਦੇ ਵੀ ਹੋ ਜਾਣਗੇ ਤੇ ਉਹ ਕੁੱਕੜ ਦੇ ਵੀ ਹੋ ਜਾਣਗੇ, ਕਿਉਂਕਿ ਉਹ ਕੁੱਕੜ ਲਾਜ਼ਮੀ ਚਾਹੀਦਾ ਮੈਨੂੰ, ਕਿਉਂਕਿ ਉਹਦੀ ਏਡੀ ਚੁੰਝ ਵਾਲਾ ਕੁੱਕੜ ਪਿਓਰ ਹੁੰਦਾ ਵੀ ਉਹ ਵੀ। ਬਾਕੀ ਵੀ ਉਹ ਤਾਂ ਮੈਨੂੰ ਪੱਕਾ ਹੀ ਚਾਹੀਦਾ, ਮੈਂ ਬੱਚੇ ਕਢਾਉਣੇ ਆ ਉਹਦੇ ਪੱਕਾ। ਤੇ ਜਾਂ ਫਿਰ ਆਪਾਂ ਕੁੱਕੜੀ, ਕੀ ਹੈ, ਤੇ ਜਾਂ ਫਿਰ ਆਪਾਂ ਕੁੱਕੜੀ ਉੱਥੇ ਦੇ ਆਵਾਂਗੇ ਜੇ ਨਾ ਆਇਆ। ਆਇਆ, ਕੀ ਹੈ? ਆ ਖੜਾ। ਬਾਕੀ ਆ, ਕੀ ਹੈ? ਹਾਂ, ਮਾਰੀ ਇੰਨਾ। ਆ ਦੇਖ, ਐ ਮਾਰੀ ਜਾਊਗਾ ਲੈ। ਮੈਂ ਲੰਘੂ ਨਾ। ਆ ਦੇਖ, ਇਹ ਆ ਦੇਖ। ਮਾਰਦਾ ਨਾ, ਕੀ ਗੱਲ ਕੀ ਹੈ ਤੈਨੂੰ? ਮਾਰ, ਦੇਖ। ਹਾਂ, ਨਹੀਂ ਮਾਰਦਾ। ਸਲਾਮ ਕਰੀਂ। ਇਹਨੇ ਨਹੀਂ ਕਰਨਾ, ਕਹਿੰਦੀ ਮੈਂ ਕਰਾਂ। ਆ ਕਰ ਦੇ, ਕਰਤਾ ਇਹਨੇ ਵੀ ਸਲਾਮ। ਸਲਾਮ ਮੰਨ ਲਿਆ ਕਰੋ ਵੀ ਇਹ ਵੀ ਆ ਹਿੱਸਾ ਹੀ ਆ। ਡਰ ਗਿਆ। ਤੇ ਬਾਕੀ ਵੀ ਆਪਣਾ ਬਾਦਸ਼ਾਹ, ਬਾਦਸ਼ਾਹ ਹੈ। ਗੱਲ ਕਮਾਈ। ਈ ਦੰਦ ਦਿਖਾਈਂ ਆਪਦੇ, ਦੰਦ ਦਿਖਾ, ਦੰਦ ਦਿਖਾ ਮੈਨੂੰ। ਦੰਦ ਨਹੀਂ ਦਿਖਾਉਂਦਾ, ਕਹਿੰਦਾ ਪੀਲੇ ਦੰਦ, ਮੇਰੀ ਬੇਇੱਜ਼ਤੀ ਨਹੀਂ ਕਰਨੀ। ਦੇਖੋ, ਪਹਿਲਾਂ ਘੱਟ ਸਿੰਗ ਆ ਤੇਰੇ, ਇੰਨੇ ਤਿੱਖੇ ਕਰੀ ਫਿਰਦਾ। ਦੇਖੋ ਵੀ, ਜਿਵੇਂ ਬਿੱਲੀ ਨਹੀਂ ਪੰਜਿਆਂ ਨਾਲ ਉਹਦਾ ਐਂ ਲੱਕੜ ਤੇ ਕਰਦੀ ਹੁੰਦੀ ਆ, ਐਵੇਂ ਇਹ ਕਰੀ ਜਾਂਦਾ ਵੇ ਸਿੰਗ ਤਿੱਖੇ। ਇਹ ਰਹਿਣ ਦੇ, ਮਾਰ ਦੇਗਾ। ਪਰ ਇਹ ਬਾਦਸ਼ਾਹ ਤੋਂ ਬਾਦਸ਼ਾਹ ਬਹੁਤ ਤਕੜਾ ਗਾ। ਇਹਦੀ ਲੱਤ ਤੋੜਤੀ ਉਹ ਵਾਲੀ, ਆਹ ਵਾਲੀ ਬਈ ਇਹਨੇ। ਉਹ ਤੇ ਖੜਾ ਸੀਗਾ, ਇਹ ਖੜਾ ਸੀਗਾ, ਆਹ ਵਾਲਾ ਬੱਕਰਾ ਆਪਣਾ ਇੱਥੇ ਖੜਾ ਸੀਗਾ ਬਈ, ਠੀਕ ਆ, ਉਹ ਉੱਥੇ ਜੇ, ਠੀਕ ਆ, ਬੱਕਰੀ ਦੇ ਪੈਰ ਕੋਲ ਇੱਥੇ ਜੇ, ਜਿੱਥੇ ਦੋ ਮੀਂਗਣਾਂ ਪਈਆਂ, ਉਹ ਉੱਥੇ ਜਿੱਥੇ ਦੋ ਮੀਂਗਣਾਂ ਪਈਆਂ, ਉਹ ਸਾਹਮਣੇ ਦਿਖਦੀਆਂ ਹੋਣਗੀਆਂ ਉਹ। ਤੇ ਬਈ ਬਾਦਸ਼ਾਹ ਖੜਾ ਸੀ ਉਹ ਦਰਵਾਜ਼ੇ ਕੋਲੇ, ਤੇ ਬਈ ਬਾਦਸ਼ਾਹ ਆਇਆ ਭੱਜ ਕੇ ਵੀ ਏਡੀ ਭੈੜੀ ਟੱਕਰ ਮਾਰੀ ਇਹਦੇ ਢਿੱਡ ਨੂੰ, ਇੱਥੇ ਆ ਕੇ ਵੱਜਿਆ, ਬਾਅਦ ਚ ਵੀ ਮਧੋਲੀ ਗਿਆ। ਅਸੀਂ ਫਿਰ ਬਈ ਮਸਾਂ ਇਹਨੂੰ ਕੀਤਾ, ਐਡਾ ਖਤਰਨਾਕ ਹੋਇਆ ਪਿਆ। ਮੈਨੂੰ ਤਾਂ ਵੈਸੇ ਐਂ ਕੁਛ ਨਹੀਂ ਕਹਿੰਦਾ ਗਾ। ਮੈਂ ਭਲਾ ਅੰਦਰ ਜਾਵਾਂ, ਅੰਦਰ ਚੱਲਦੇ ਆ ਇਹਨਾਂ ਦੇ। ਬਾਕੀ ਵੀ ਬੱਕਰੀਆਂ ਮੇਰੇ ਤੋਂ ਡਰਦੀਆਂ ਬੱਕਰੀਆਂ। ਬਾਦਸ਼ਾਹ ਨਾ ਡਰੇ, ਨਾ ਡਰੇ ਬਾਦਸ਼ਾਹ ਤੇ ਨਾ ਡਰਿਆ। ਇਹਦਾ ਨਾਂ ਨਹੀਂ ਮੈਂ ਰੱਖਿਆ ਜੀ। ਨਾਮ ਕੀ ਰੱਖੀਏ, ਕੀ ਰੱਖੀਏ? ਬਾਕੀ ਵੀ ਦੇਖੋ, ਨੀਟ ਐਂਡ ਕਲੀਨ ਹੋਇਆ ਪਿਆ, ਕੱਲ੍ਹ ਪਰਸੋਂ ਨਵਾਇਆ ਸੀਗਾ। ਦੇਖੋ ਵੀ ਹਾਈਟ ਤੇ ਦੇਖੋ ਤੁਸੀਂ ਕਿੱਡਾ। ਬਾਦਸ਼ਾਹ, ਇਧਰ ਆਈਂ, ਢੱਡੜਾ ਆ। ਦੇਖੋ। ਤੇ ਬਈ ਇੱਕ ਇਹਦੀ ਗੱਲ ਦੱਸਾਂ ਮੈਂ, ਦੱਸਾਂ? ਲੈ, ਖੰਘ ਚੜ੍ਹੀ ਪਈ ਆ ਸਾਰਿਆਂ ਨੂੰ। ਹਾਂ, ਆਹ ਹੁੰਦਾ ਜਾਨਵਰ ਦਾ ਪਿਆਰ। ਉਰਾ ਬਈ ਇੱਕ ਇਹਨੂੰ ਵੀ ਗੱਲ ਦੱਸ ਦਈਏ, ਚੱਲ ਰਹਿਣ ਹੀ ਦਿੰਨੇ ਆ ਵੀ ਇਹਨੂੰ ਤਾਂ ਨਹੀਂ ਦੱਸਣੀ। ਜਾਨਵਰਾਂ ਸਾਹਮਣੇ ਉਹ ਗੱਲ ਨਹੀਂ ਕਰੀਦੀ ਗੀ, ਕਿਉਂਕਿ ਫਿਰ ਜਾਨਵਰ ਐਂ ਕਰਦਾ ਨੀਗਾ ਬਸ। ਟਿਕ ਜਾ ਯਾਰ ਤੂੰ ਵੀ। ਓ ਓਏ, ਮੋਢੇ ਤੇ ਮਾਰੀ, ਮੋਢੇ ਤੇ ਮਾਰੀ ਇਹਨੇ। ਬਈ ਸਿੰਗ ਬਹੁਤ ਭੈੜਾ ਮਾਰਦਾ। ਆ ਦੇਖੋ ਬਈ ਮੁੜਵੇਂ ਸਿੰਗ ਇਹਦੇ। ਹਾਂ, ਵਿੱਚ ਵੱਜਦੇ। ਲੈ, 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 ਲੈ। ਕੀ ਆ? ਲੈ, ਲੈ, ਲੈ ਕੈਮਰੇ ਵਿੱਚ ਬਸ। ਬਾਕੀ ਵੀ ਟਿਕ ਜਾ ਯਾਰ ਤੂੰ। ਹਾਈਟ 'ਚ ਕੈਮਰੇ ਬਹੁਤ ਛੋਟਾ ਲੱਗਦਾ, ਪਰ ਹੈ ਬਹੁਤ ਵੱਡਾ ਵੀ ਕੈਮਰੇ 'ਚ, ਰਿਐਲਿਟੀ 'ਚ ਬਹੁਤ ਵੱਡਾ ਗਾ। ਇੱਕ ਗੱਲ ਹੋਰ ਦੱਸ, ਚੱਲ ਫਿਰ, ਮਾਰੂ ਫਿਰ, ਮਾਰੂ ਮੈਂ। ਆਹ ਦੇਖ ਲੈ ਵੀ, ਇੱਕ ਚਪੇੜੇ ਤੇ ਡਰ ਜਾਂਦਾ ਗਾ। ਭਲਾ ਸਾਹਮਣੇ ਸ਼ੇਰ ਆ, ਬਚਪਨ ਤੋਂ ਪਾਲਿਆ ਹੋਵੇ, ਇੱਕ ਚਪੇੜੇ ਤੇ ਡਰ ਜਾਂਦਾ ਗਾ। ਭਲਾ 10 ਡੰਡੇ ਲੈ ਕੇ, ਜੰਗਲੀ ਸ਼ੇਰ ਹੋਵੇ, ਭਲਾ 10 ਡੰਡੇ ਲੈ ਕੇ ਵੱਡੇ ਵੱਡੇ ਆਦਮੀ ਬੋਡੀ ਬਿਲਡਰ ਖੜੇ ਹੋਣ, ਸ਼ੇਰ ਨਹੀਂ ਡਰਦਾ ਫਿਰ ਵੀ। ਤੇ ਇੱਕ ਬਚਪਨ ਦਾ ਸ਼ੇਰ ਪਾਲਿਆ ਹੋਵੇ ਇੱਕ ਬੰਦੇ ਨੇ, ਉਹਦੇ ਚਪੇੜੇ ਤੋਂ ਡਰ ਜਾਂਦਾ। ਮੈਂ ਕਹਿੰਦਾ ਲੈ। ਸਿੰਗ ਵੱਜਦੇ ਆ ਏ। ਆਊ! ਕੀ ਹੈ? ਲੈ, ਉਹ ਕੁੰਡੇ ਲੜੀ ਜਾਂਦੇ ਇਹਦੇ ਵਾਲ ਜਿਹੇ ਜਿਹੜੇ ਆ। ਆ ਛੱਡ। ਖਰਕ ਲੜੀ ਜਾਂਦੀ ਆ ਕੰਧ ਨਾਲ ਘਿਸਣ, ਮੇਰੇ ਨਾਲ ਜ਼ਰੂਰੀ ਘਿਸਣ। ਆਇਆ। ਬਾਕੀ ਵੀ ਇਹ ਮੈਨੂੰ ਸੋਹਣਾ ਪਤਾ ਕਿਉਂ ਲੱਗਦਾ ਗਾ? ਬਹੁਤ ਸੋਹਣਾ ਲੱਗਦਾ ਵੀ ਆ ਜਿਹੜੇ ਇਹਦੇ ਆ ਵਾਲ ਜਿਹੇ ਖਿੱਲਰੇ ਜਾਂਦੇ ਆ ਨਾ। ਹਾਂ ਮੰਮਾ। ਬਸ ਬਸ ਬਾਦਸ਼ਾਹ, ਬਸ, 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 ਬਸ। ਆ ਜਦੋਂ ਇਹਦੇ ਆਹ ਵਾਲੇ ਵਾਲ, ਆਹ ਵਾਲੇ ਚਿੱਟੇ ਵਾਲ ਇਹਦੇ ਐਂ ਖਿੱਲਰ ਜਾਂਦੇ ਆ ਨਾ, ਉਦੋਂ ਮੈਨੂੰ ਬਹੁਤ ਸੋਹਣਾ ਲੱਗਦਾ। ਮੈਂ ਆ ਚੱਲਾਂਗਾ। ਐਂ ਲੰਘਣ ਨਹੀਂ ਦੇਣਾ ਇਹਨੇ ਮੈਨੂੰ, ਚਲਾਕੀ ਨਾਲ ਲੰਘਣਾ ਪੈਣਾ। ਐ ਬਾਦਸ਼ਾਹ, ਐ ਪੁੱਤ, ਭਾਗੋ। ਓਏ ਮਾਂ, ਓਏ, ਮੈਂ ਤਾਂ ਗਿਰ ਗਿਆ। ਆਈ, ਇਹਦਾ ਭਰਾ ਤਾਂ ਛੱਡਦਾ ਹੀ ਨਹੀਂ ਮੈਨੂੰ। ਭਰਾ ਹੀ ਲੱਗਦਾ ਬਈ, ਨਹੀਂ ਪਾਪਾ ਲੱਗਦਾ, ਮਤਲਬ ਬਾਪ। ਤੇ ਬਈ ਕੀ ਕਰੀ ਜਾਂਦੇ ਆ? ਸੁਲਤਾਨ ਦੀ ਗੱਲ ਪਤਾ ਕੀ ਹੋਈ ਆ ਬਈ, ਅਕਸਰ ਇਹਦਾ ਜਿਹੜਾ ਪਿਓ ਸੀਗਾ ਰਾਜਵੀਰ ਮੱਟ ਦਾਦੂ ਕੋਲੇ, ਉਹਦਾ ਬਈ ਜਿਹੜਾ ਬੱਕਰਾ ਸੀਗਾ, ਇਹਦਾ ਪਿਓ ਬਾਦਸ਼ਾਹ ਦਾ, ਹੌਲੀ ਬੋਲਦਾ ਪਹਿਲਾਂ ਨਾ, ਤੇ ਉਹ ਬਈ ਬਿਮਾਰ ਸੀਗਾ, ਬੁੱਢਾ ਹੋ ਗਿਆ ਸੀਗਾ। ਵਾਹਵਾ ਟਾਈਮ ਹੋ ਗਿਆ, ਮਾੜਾ ਜਿਹਾ, ਬਾਹਲਾ ਟਾਈਮ ਵੀ ਨਹੀਂ ਹੋਇਆ, 5-10 ਦਿਨ ਹੋ ਗਏ। ਤੇ ਉਹ ਬਿਮਾਰ ਹੋ ਗਿਆ ਸੀਗਾ ਵੀ ਬੁੱਢਾ। ਬੁੱਢਾ ਹੋ ਕੇ ਬਈ ਜਦੋਂ ਮੈਂ ਦੇਖਣ ਗਿਆ ਸੀ ਨਾ ਉਹ ਬੱਕਰਾ, ਮਤਲਬ ਆਹ ਬੱਕਰਾ ਬਾਦਸ਼ਾਹ ਲੈਣ ਗਏ ਸੀਗੇ ਬੱਕਰਾ ਦੇ, ਬਈ ਏਡਾ ਤਕੜਾ ਬੱਕਰਾ ਸੀਗਾ ਨਾ, ਆਪਣੇ ਬਾਦਸ਼ਾਹ ਤੋਂ ਵੱਧ ਤਕੜਾ ਹੀ ਹੋਊਗਾ, ਬਾਦਸ਼ਾਹ ਤੋਂ ਵੀ ਵੱਧ ਗੁਣਾ ਹੀ ਤਕੜਾ ਸੀਗਾ ਬਈ। ਤੇ ਬਈ ਫੇਰ ਬੁੱਢਾ ਹੋ ਗਿਆ ਜਦੋਂ ਵਾਹਵਾ ਸਾਲ ਬਾਰਾਂ ਬੁੱਢਾ ਹੋ ਗਿਆ, ਤੇ ਇਹਦੇ ਜਿਹੜੇ ਬਾਦਸ਼ਾਹ ਦੇ ਆਪਣੇ ਵੱਡੇ ਭਰਾ ਸੀਗੇ, ਉਹ ਬੋਕ ਬਣ ਗਏ ਤੇ ਇਹ ਬੁੱਢਾ ਹੋ ਗਿਆ। ਤੇ ਉਹ ਬਾਅਦ ਚ ਬਿਮਾਰ ਹੋ ਗਿਆ, ਬੁੱਢਾ ਹੋ ਗਿਆ ਬੋਕ ਬਿਮਾਰ ਹੋ ਜਾਂਦਾ। ਤੇ ਇੱਕ ਦਿਨ ਉਹ ਡਾਕਟਰ ਕੋਲੇ ਲੈ ਕੇ ਚੱਲੇ ਸੀਗੇ, ਡਾਕਟਰ ਤੋਂ ਲੈ ਕੇ ਪਤਾ ਨਹੀਂ ਜਾਣ ਲੱਗੇ ਰਾਤ ਨੂੰ ਉਹਦੀ ਮਰ ਗਿਆ ਵੀ, ਡੈਥ ਹੋ ਗਈ, ਮਰ ਗਿਆ। ਤੇ ਵੀ ਉਹਨਾਂ ਨੂੰ ਵੀ ਬਹੁਤ ਅਫਸੋਸ ਹੋਇਆ ਤੇ ਸਾਨੂੰ ਵੀ ਬਹੁਤ ਹੋਇਆ, ਕਿਉਂਕਿ ਬਈ ਆਪਣੇ ਆਪਣੇ ਹੀ ਘਰ ਦਾ ਬੱਕਰਾ ਸੀਗਾ। ਮੰਨ ਲਓ ਵੀ ਆਪਣਾ ਉਹਦੇ ਕੋਲ ਹੀ ਬਲੱਡ ਆ, ਆਪਣੇ ਉਹ ਬੱਕਰੇ ਦਾ ਆਪਣੇ ਕੋਲ ਹੀ ਬਲੱਡ ਆ, ਕਿਉਂਕਿ ਉਹਦਾ ਹੀ ਬੱਚਾ ਸੀਗਾ। ਬਾਕੀ ਵੀ ਬਹੁਤ ਦੁੱਖ ਆ। ਤੇ ਮਿਲਦੇ ਆ ਆਪਾਂ ਆਪਣੀ ਅਗਲੀ ਵੀਡੀਓ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਆਪਣੇ ਭਰਾਵਾਂ ਨਾਲ, ਮਿੱਤਰਾਂ ਨਾਲ ਸ਼ੇਅਰ ਕਰਿਓ ਵੀ। ਤੇ ਰਾਜਵੀਰ ਮੱਡ ਦਾਦੂ ਨੂੰ ਵੀ ਫੋਲੋ ਕਰ ਲਿਓ ਪਲੀਜ਼। ਮਿਲਦੇ ਆ ਆਪਣੇ ਅਗਲੇ ਟੌਪਿਕ 'ਚ। ਰੱਬ ਰਾਖਾ ਜੱਟੋ।